ਪੰਜਾਬ ਜਾਣਦਾ ਹੈ।
ਅੱਜ ਮਕਸਦ ਕੀ ਪ੍ਰੈਸ ਕਾਨਫਰੰਸ?
ਅੱਜ ਕੀ ਲੋੜ ਪੈ ਗਈ ਪ੍ਰੈਸ ਕਾਨਫਰੰਸ ਕਰਨ ਦੀ?
ਜਿਹੜੇ 4 ਸਤੰਬਰ ਉਹਨਾਂ ਨੂੰ ਕਾਰਨ ਪੁੱਛਿਆ, ਉਹਨਾਂ ਨੇ ਮਤਲਬ ਕੋਈ ਕਾਰਨ ਨਾ ਸਾਨੂੰ ਦੱਸ ਸਕੇ ਵੀ ਇਹਨਾਂ ਮਤਲਬ ਮਾਰਕੁੱਟ ਕੀਤੀ ਪੁਲਿਸ ਨੇ, ਪੁਲਿਸ ਨੇ ਮਾਰਕੁੱਟ ਕੀਤੀ।
ਹਮਲਾ ਕਰਤਾ, ਮਤਲਬ ਉਹ ਮਾਰਕੁੱਟ ਕੀਤੀ ਜਾਂ ਪੁਲਿਸ ਨੇ?
ਉੱਥੋਂ ਸੀਸੀਟੀਵੀ ਦੀ ਮੇਰਾ ਖਿਆਲ ਉਹ ਵੀ ਲੈ ਗਏ, ਵੀਡੀਓ ਵੀ ਨਾ ਬਣਾਈ ਉਹ ਪੁਲਿਸ ਕੋਲ।
ਹੁੱਕਾ ਕਿਹੜੀ ਜਗ੍ਹਾ ਤੇ ਪੀ ਰਹੇ ਸੀ?
ਕਿਹੜਾ ਇਲਾਕਾ ਸੀ?
ਇਹ ਹੁੱਕਾ ਪੀ ਨਹੀਂ ਰਹੇ ਜੀ, ਮੈਂ ਮਤਲਬ ਫਾਰ your kind information, ਹੁੱਕਾ ਕਿਤੇ ਨਹੀਂ ਪੀ ਰਹੇ, ਮਤਲਬ ਹੁੱਕੇ ਤੋਂ 50 ਕਦਮ ਦੂਰ ਖਲੋਤੇ ਸੀ ਜਿਹੜੇ ਇਹਨਾਂ।
ਇਲਾਕਾ ਕਿਹੜਾ, ਥਾਣਾ ਕਿਹੜਾ ਸਰ?
ਹਾਂ, ਏਅਰਪੋਰਟ ਰੋਡ ਤੇ ਅਰੋੜਾ ਰੈਸਟ ਹਾਊਸ ਸੀ, ਗੈਸਟ ਉੱਥੇ ਹੋਟਲ ਹੈ, ਉੱਥੇ ਕਦੀ ਹੁੱਕੇ ਚੱਲਦੇ ਵੀ ਨਹੀਂ, ਉੱਥੇ ਕਦੀ ਹੁੱਕੇ ਚੱਲਦੇ ਨਹੀਂ, ਮਤਲਬ ਇਹ ਤੁਸੀਂ ਵੀ ਵੈਰੀਫਾਈ ਕਰ ਸਕਦੇ ਹੋ।
ਜੀ ਜੀ।
ਉੱਥੇ ਮਤਲਬ ਪੁਲਿਸ ਵਾਲਿਆਂ ਨੇ ਜਿਹੜਾ ਮਾਲਕ ਸੀ ਉਹਨੂੰ ਛੱਡਤਾ, ਜਿਹੜਾ ਉੱਥੋਂ ਦਾ ਮਾਲਕ ਸੀ ਮਨੀਸ਼ ਅਰੋੜਾ, ਮਣੀ ਅਰੋੜਾ। ਮਤਲਬ ਅਸੂਲ ਇਹ ਹੈਗਾ, ਜਿਹੜੇ ਚਿੱਟਾ ਵੇਚਣ ਉਹਨਾਂ ਦੇ FIR ਹੋਣੀ ਚਾਹੀਦੀ ਹੈ ਕਿ ਚਿੱਟਾ ਪੀਣ ਵਾਲਿਆਂ ਤੇ, ਯਾਨੀ ਕਿ ਜਿਹੜੇ ਹੁੱਕੇ ਲਾਉਂਦੇ ਆ ਉਹਨਾਂ ਤੇ FIR ਨਹੀਂ ਕੀਤੀ, ਉਹਨਾਂ ਨੂੰ ਅਰੈਸਟ ਨਹੀਂ ਕੀਤਾ ਪੁਲਿਸ ਨੇ। ਪਹਿਲੇ ਦੌਰ ਵਿੱਚ ਪੁਲਿਸ ਨੇ ਉਹਨਾਂ ਨੂੰ ਅਰੈਸਟ ਨਹੀਂ ਕੀਤਾ। ਪੁਲਿਸ ਨੇ ਪਹਿਲੇ ਦੌਰ ਵਿੱਚ ਜਿਹੜੇ ਉੱਥੇ ਮੁੰਡੇ ਬੈਠੇ ਸੀ, ਜਿਹੜੇ ਡਿਨਰ ਕਰਨ ਗਏ ਸੀ, ਜਿਨ੍ਹਾਂ ਨੂੰ ਪਤਾ ਵੀ ਨਹੀਂ ਇੱਥੇ ਹੁੱਕੇ ਲੱਗੇ ਆ, ਉਹਨਾਂ ਨੂੰ ਅਰੈਸਟ ਕਰ ਲਿਆ। ਉਸ ਤੋਂ ਬਾਅਦ ਅਸੀਂ ਥਾਣੇ ਪਹੁੰਚ ਗਏ। ਅਸੀਂ ਜਿਹੜਾ ਦੇਖਿਆ ਵੀ ਸਾਡੇ ਬੱਚੇ ਅੰਦਰ ਲੈ ਗਏ ਜੇਲ੍ਹ ਵਿੱਚ, ਥਾਣੇ ਦੇ ਅੰਦਰ ਲੈ ਗਏ ਆ, ਹਵਾਲਾਤ ਦੇ ਵਿੱਚ, ਪਰ ਜਿਹੜੇ ਮਾਲਕ ਸੀ ਫਿਰ ਅਸੀਂ ਉਹਨਾਂ ਨੂੰ ਲੈ ਕੇ ਗਏ ਪੁਲਿਸ ਨੂੰ, ਪੁਲਿਸ ਦੇ ਹੈਂਡਓਵਰ ਕੀਤਾ ਵੀ ਤੁਸੀਂ ਮਤਲਬ ਜਿਹੜਾ FIR ਹੈ ਮਾਲਕਾਂ ਦੇ ਬਣਦੀ ਹੈ, ਨਾ ਕਿ ਇਹਨਾਂ ਦੇ ਬਣਦੀ ਹੈ। ਪਰ ਪੁਲਿਸ ਨੇ ਸਾਡੀ ਇੱਕ ਨਾ ਸੁਣੀ। ਸਾਨੂੰ ਰਾਤੀ 10 ਵਜੇ ਉੱਥੇ ਬੁਲਾ ਕੇ ਉਹਨਾਂ ਨੇ ਕੀ ਕੀਤਾ, ਜਿਹੜਾ ਮਾਲਕ ਸੀ ਜਿਹੜਾ ਰੈਸਟੋਰੈਂਟ ਦਾ, ਉਹਨਾਂ ਨੂੰ ਆਪ ਭਜਾ ਤਾ। ਜਿਹੜੀ ਉੱਥੋਂ ਦੀ ਪੁਲਿਸ ਸੀ, ਮੌਜੂਦਾ ਪੁਲਿਸ ਅਫਸਰਾਂ ਨੇ ਉਹਨਾਂ ਨੂੰ ਭਜਾ ਤਾ। ਸਾਡੇ ਪੰਜ ਬੱਚਿਆਂ ਨੂੰ ਸਾਰੀ ਰਾਤ ਮਤਲਬ ਜੇ ਇੱਕ ਹਵਾਲਾਤ ਦੇ ਪਿੱਛੇ ਰੱਖਿਆ। ਅਸੀਂ ਸਾਰੀ ਰਾਤ ਸਾਰਾ ਪਰਿਵਾਰ ਉੱਥੇ ਰਹੇ। ਸ਼ਹਿਰ ਦੇ ਚੰਗੇ ਭਲੇ ਲੋਕ ਉੱਥੇ ਮੇਰੇ ਨਾਲ ਖੜ੍ਹੇ ਰਹੇ, ਹੱਥ ਜੋੜੇ ਪੁਲਿਸ ਅਫਸਰਾਂ ਨੂੰ, DSP ਨੂੰ ਵੀ ਫੋਨ ਕੀਤਾ ਵੀ ਪਰਚਾ ਬਣਦਾ ਜਿੰਨੇ ਮਤਲਬ ਹੁੱਕੇ ਚਲਾਏ ਆ ਉਹਨਾਂ ਨੂੰ ਤੁਸੀਂ ਭਜਾ ਰਹੇ ਹੋ, ਤੇ ਜਿਹੜੇ ਬੰਦੇ ਉੱਥੇ ਹੁੱਕਿਆਂ ਦੇ ਦੂਰ ਖੜ੍ਹੇ ਆ ਉਹਨਾਂ ਦਾ ਅਸੀਂ ਇਹਨਾਂ ਨੂੰ ਕਿਹਾ ਵੀ ਮੈਡੀਕਲ ਕਰਾਓ, ਜਿਹਨਾਂ ਹੁੱਕਾ ਪੀਤਾ ਇਹਨਾਂ ਦਾ ਮੈਡੀਕਲ ਕਰਾਓ, ਫਿਰ FIR ਕਰੋ। ਪਰ ਪੁਲਿਸ ਨੇ ਇੱਕ ਨਾ ਸੁਣੀ। ਪੁਲਿਸ ਸਾਡੇ ਕੋਲ ਡਿਮਾਂਡਾਂ ਕਰਨ ਲੱਗੀ। ਅੰਦਰ ਬੱਚੇ NRI ਸੀ, ਉਹਨਾਂ ਕੋਲ 50-50 ਹਜ਼ਾਰ ਦੀ ਡਿਮਾਂਡ ਕੀਤੀ। ਉਹਨਾਂ ਸਾਨੂੰ ਬਾਹਰ ਸੁਨੇਹਾ ਭੇਜਿਆ, ਅਸੀਂ 50-50 ਹਜ਼ਾਰ ਦੇਣ ਨੂੰ ਤਿਆਰ ਨਹੀਂ ਹੋਏ। ਫਿਰ ਪੁਲਿਸ ਨੇ ਸਾਡੇ 'ਤੇ ਪ੍ਰੈਸ਼ਰ ਪਾਉਣਾ ਸ਼ੁਰੂ ਕਰਤਾ। ਰਾਤ ਦੇ 2 ਵੱਜ ਗਏ, 2 ਤੋਂ 3 ਵੱਜ ਗਏ, 4 ਵਜੇ ਉਹਨਾਂ ਕਿਹਾ ਵੀ ਅਸੀਂ ਇਹਨਾਂ ਨੂੰ ਕਚਹਿਰੀ ਭੇਜ ਕੇ ਪਰਚੇ ਕਰ ਦੇਣੇ ਆ ਤੇ ਫਿਰ ਤੁਸੀਂ ਕਚਹਿਰੀ ਜ਼ਮਾਨਤਾਂ ਕਰਾਉਂਦੇ ਲੈਣਾ, ਜੇਕਰ ਮਤਲਬ ਤੁਸੀਂ ਸਾਨੂੰ 1 ਲੱਖ ਰੁਪਇਆ ਦਿਓਗੇ। ਇਹ ਬਲਰਾਜ ਸਿੰਘ ਨੇ ਸਾਡੇ ਕੋਲ 1 ਲੱਖ ਰੁਪਇਆ ਮੰਗਿਆ, ਨਾਲ ਉਹਦੇ ਇੱਕ ਹੋਰ ਭਾਰਾ ਜਿਹਾ ਲੜਕਾ ਸੀ, ਪਤਾ ਨਹੀਂ ਉਹਦਾ, ਬਲਰਾਜ ਸਿੰਘ ASI ਏ, ਉਹਦੀ ਵੀਡੀਓ ਹੈਗੀ ਹੈ, ਵੀਡੀਓ ਤੁਹਾਨੂੰ ਅਸੀਂ WhatsApp 'ਤੇ ਦੇ ਰਹੇ ਹਾਂ।
ਬਲਰਾਜ ਸਿੰਘ ਕੌਣ ਹੈ? ਉਹਦੀ ਵੀਡੀਓ ਹੈਗੀ ਕੋਈ ਤੁਹਾਡੇ ਕੋਲ?
ਉਹਨੇ ਬਾਅਦ 'ਚ ਅਸੀਂ ਮਤਲਬ ਉੱਥੇ ਮੁਚਲਕੇ ਭਰ ਕੇ, ਆਹ ਵੇਖੋ FIR ਦੀ ਕਾਪੀ, FIR ਜਿਹੜੀ ਹੈਗੀ ਹੈ ਮਾਲਕਾਂ ਦੇ ਕੀਤੀ। ਸਾਡੇ ਬੱਚਿਆਂ ਨੂੰ ਅਰੈਸਟ ਰੱਖੀਦਾ ਤੇ ਮਾਲਕ ਬਾਹਰ ਇਹਨਾਂ ਦੇ ਨਾਲ ਖਾਣੇ ਖਾਂਦੇ ਰਹੇ, ਇਹਨਾਂ ਨੂੰ ਖਾਣੇ ਖਵਾਉਂਦੇ ਰਹੇ। ਇਸ ਤੋਂ ਬਾਅਦ ਇਹ ਮੁਚਲਕੇ ਭਰੇ ਜਿਹੜੇ,
ਫਿਰ ਡਿਮਾਂਡ ਕੀ ਕੀਤੀ ਪੁਲਿਸ ਨੇ ਤੁਹਾਡੇ ਕੋਲ? ਕੀ ਡਿਮਾਂਡ ਸੀ ਪੂਰੀ ਕੀਤੀ?
ਹਾਂ, ਡਿਮਾਂਡ ਕੀਤੀ 1 ਲੱਖ ਦੀ, ਪਰ ਬਾਅਦ ਚ ਉਹਨਾਂ ਕਿਹਾ ਵੀ ਚਲੋ ਤੁਸੀਂ ਸਭ ਹੈਸੀਅਤ ਬੰਦੇ ਹੋ, ਅਸੀਂ ਤੁਹਾਨੂੰ ਮਤਲਬ ਸਾਨੂੰ ਤੁਸੀਂ ਮਤਲਬ 25-30 ਹਜ਼ਾਰ ਦੇ ਦੇਣਾ। ਅਸੀਂ ਕਿਹਾ ਠੀਕ ਹੈ। 82,000 ਰੁਪਇਆ ਇਹਨਾਂ ਨੇ ਉਹਨਾਂ ਬੱਚਿਆਂ ਕੋਲ ਵੀਡੀਓ ਬਣਾ ਕੇ, ਮਤਲਬ ਉੱਥੋਂ ਪੁਲਿਸ ਵਾਲਿਆਂ ਵੀਡੀਓ ਬਣਾ ਕੇ ਉਹਨਾਂ ਦਾ ਜਿਹੜਾ ਹੁੰਦਾ ਜਾਮਾ ਤਲਾਸ਼ੀ ਰੱਖਿਆ, ਨਾਲ ਮੋਬਾਈਲ ਰੱਖੇ, ਨਾਲ ਦੋ ਐਨਕਾਂ ਸੀ ਵਧੀਆ ਵਧੀਆ। ਉਸ ਤੋਂ ਬਾਅਦ ਜਦੋਂ ਅਸੀਂ ਅਗਲੇ ਦਿਨ ਪੁਲਿਸ ਨੇ ਸਾਡੇ ਮੁਚਲਕੇ ਭਰ ਕੇ ਸਵੇਰੇ 6 ਵਜੇ ਸਾਨੂੰ ਛੱਡਤਾ। ਮਤਲਬ ਸਾਰੀ ਰਾਤ ਸਾਡੇ ਤੇ ਜੋ ਹਰਾਸਮੈਂਟ ਹੋਈ ਉਸ ਥਾਣੇ 'ਚ। ਇੱਕ ਮੁੰਸ਼ੀ ਸੀ ਉੱਥੇ ਅੰਦਰ, ਮੈਨੂੰ ਉਹਦਾ ਨਾਂ ਨਹੀਂ ਪਤਾ, ਉਹ ਵੀ ਸਾਨੂੰ ਜਲੀਲ ਕਰ ਰਿਹਾ ਸੀ। ਸ਼ਰਾਬ ਨਾਲ ਰੱਜਿਆ ਸੀ, ਨਸ਼ੇ ਨਾਲ ਰੱਜੇ ਸੀ ਸਾਰੇ ਪੁਲਿਸ ਅਫਸਰ, ਔਰ ਉਹ 50-50 ਹਜ਼ਾਰ ਰੁਪਏ ਦੀ ਡਿਮਾਂਡ ਕਰਦਾ ਰਿਹਾ ਬੱਚਿਆਂ ਕੋਲ, ਬੱਚਿਆਂ ਨਹੀਂ ਦਿੱਤੇ ਤੇ ਬੱਚਿਆਂ ਦੇ ਉੱਤੇ ਤਸ਼ੱਦਦ ਕਰਦਾ ਰਿਹਾ ਅੰਦਰ। ਅਸੀਂ
ਲੱਗਦਾ ਨਹੀਂ ਕਿ ਐਨਆਰਆਈ ਹੋਣ ਦੇ ਕਾਰਨ ਹੀ ਬੱਚਿਆਂ ਤੋਂ ਪੈਸੇ ਡਿਮਾਂਡ ਰੱਖੀ ਜਾ ਰਹੀ? ਲੱਗਦਾ ਸੀ ਕਿ ਐਨਆਰਆਈ ਬੱਚੇ ਆਏ ਨੇ, ਇਹਨਾਂ ਤੋਂ ਕੁਝ।
ਬਿਲਕੁਲ, ਪੁਲਿਸ ਪੈਸਿਆਂ ਵਾਸਤੇ ਪਰਚੇ ਕਰਦੀ ਜੇ। ਮੈਂ ਤਿੰਨ ਐਗਜ਼ਾਮਪਲਾਂ ਦਾਂਗਾ ਤੁਹਾਨੂੰ, ਲਾਸਟ ਤੇ ਦਾਂਗਾ ਵੀ ਜਿੱਥੇ ਮੈਂ ਇਨਵੋਲਵ ਹਾਂ, ਤਿੰਨ ਕੇਸ ਆਲਰੇਡੀ ਹੋਏ ਆ 2 ਮਹੀਨਿਆਂ 'ਚ, ਜਿੱਥੇ ਸਿਰਫ ਪੁਲਿਸ ਨੇ ਪੈਸਾ ਕਰਕੇ ਪਰਚੇ ਕੀਤੇ ਆ ਔਰ ਪੈਸੇ ਲਏ ਆ। ਮੈਂ ਸਾਰਾ ਕੁਝ ਤੁਹਾਨੂੰ ਦੱਸਾਂਗਾ। ਇਹਦੇ ਵਿੱਚ ਸਾਨੂੰ।